ਪੰਜਾਬ ਦੇ ਵਿੱਚ ਮਾਨਸੂਨ ਚੱਲ ਰਹੀ ਹੈ। ਇਸ ਵਕਤ ਅਗਲੇ ਸੱਤ ਦਿਨ ਦੇ ਲਈ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਬਰਸਾਤੀ ਨਾਲੇ ਹੁੰਦੇ ਨੇ, ਉਹ ਕਈ ਜਗ੍ਹਾ ਦੇ ਉੱਪਰ ਕੁਝ ਲੋਕਾਂ ਵੱਲੋਂ ਨਜਾਇਜ਼ ਕਬਜ਼ਾ ਕਰਕੇ ਵਾਹੇ ਗਏ ਨੇ ਤੇ ਅਜਿਹਾ ਹੀ ਇੱਕ ਮਾਮਲਾ ਹੈ ਪਿੰਡ ਕਾਲੇਕੇ। ਕਿਆ ਜਿਹੜੀਆਂ ਤੁਸੀਂ ਨਿਸ਼ਾਨ ਲੱਗੇ ਹੋਏ ਦੇਖ ਸਕਦੇ ਹੋ, ਇਹ ਬਰਸਾਤੀ ਨਾਲੇ ਦੇ ਨਿਸ਼ਾਨ ਨੇ, ਜਿੱਥੋਂ ਬਰਸਾਤ ਦਾ ਵਾਧੂ ਪਾਣੀ ਇਸ ਨਾਲੇ ਰਾਹੀਂ ਜਿਹੜਾ ਆ ਲੋਕਾਂ ਨੂੰ ਬਚਾਉਂਦਾ ਸੀ, ਪਰ ਕੁਝ ਲੋਕਾਂ ਵੱਲੋਂ ਜਿਹੜਾ ਇਹ ਬਰਸਾਤੀ ਨਾਲਾ ਵਾਹੁਣ ਕਰਕੇ ਭਾਰੀ ਮੁਸ਼ਕਲ ਹੋ ਰਹੀ ਹੈ, ਫਸਲਾਂ ਤਬਾਹ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀ ਫਸਲ ਇਸ ਵਕਤ ਤਬਾਹ ਹੋ ਚੁੱਕੀ ਹੈ।
ਇਹ ਪਿੰਡ ਜੀ ਸੱਫਾ ਸਿੰਘ ਵਾਲਾ, ਬੰਗਲਾ ਰਾਏ, ਕਾਲੇ ਕੇ ਤਾੜ, ਤਲਵੰਡੀ ਸੋਭਾ ਸਿੰਘ, ਕੋਟ ਬੁੱਢਾ, ਨੌਬਾਦ, ਇਹ ਸਾਰੇ ਪਿੰਡਾਂ ਨੂੰ ਇਹ ਡਰੇਨ ਦੀ ਮਾਰ ਵੱਜੀ।
ਦਾ ਪਾਣੀ ਹੈ, ਦਰਿਆ ਦਾ ਪਾਣੀ ਹੈ ਜਾਂ ਬਰਸਾਤੀ ਨਾਲੇ ਦਾ ਹੀ ਸਾਰਾ?
ਬਰਸਾਤ ਦਾ ਪਾਣੀ ਹੈ ਜੀ, ਉੱਚੇ ਲੈਵਲ ਤੋਂ ਆਉਂਦਾ ਜੇ ਡਰੇਨ ਕਿਸਾਨਾਂ ਨੇ ਨੱਪੀ ਹੋਈ ਆ, ਉਹਦੇ ਕਾਰਨ ਇਹ ਸਾਰੀ ਮਾਰ ਵੱਜੀ।
ਤੁਸੀਂ ਵੀਹ ਵੋਟਰ ਹੋ, ਤੁਸੀਂ ਲੀਡਰਾਂ ਤੱਕ ਕਿਉਂ ਨਹੀਂ ਪਹੁੰਚ ਕਰਦੇ?
ਇਹ ਜਿਹੜਾ ਛੋਟਾ ਗਰੀਬ ਕਿਸਾਨ ਆ, ਉਹਦੀ ਕਿਤੇ ਨਹੀਂ ਸੁਣਵਾਈ ਹੈਗੀ।
ਡਰੇਨ ਨਹੀਂ ਪੁੱਟੀ ਜਾਂਦੀ ਤਾਂ ਫੇਰ ਕੀ?
ਸਰ, ਸਾਡਾ ਤਾਂ ਸਾਰਾ ਹਰ ਵਾਰੀ ਅੱਠ ਨੌ ਸੌ ਕਿੱਲੇ ਦਾ ਨੁਕਸਾਨ ਤੁਸੀਂ ਵੇਖਣ ਹੀ ਡਏ ਜੇ। ਅਸੀਂ ਤੇ ਹਰ ਵਾਰੀ ਇਹ ਫਸਲ ਮਰ ਜਾਂਦੀ ਆ।
ਵੀ ਜੋ ਗੌਰਮੈਂਟ ਆ, ਗੌਰਮੈਂਟ ਆਪਣੀ ਜ਼ਿੰਮੇਵਾਰੀ ਨੂੰ ਸਮਝੇ ਕਿ ਡਰੇਨ ਜਿਹੜੀ ਪੁੱਟ ਕੇ ਦਾ ਨਿਕਾਸ ਜਿਹੜਾ ਚਾਲੂ ਕੀਤਾ ਜਾਵੇ ਤੇ ਸਾਰੇ ਜ਼ਿਮੀਂਦਾਰ ਜਿਹੜੇ ਥਾਂ ਥਾਂ ਰੋਟੀ ਖਾਣ, ਕਿਉਂਕਿ ਸਾਡੀ ਜ਼ਮੀਨ ਅੱਗੇ ਵੀ ਪਾਣੀ ਵਗਦਾ ਹੀ ਆ।
ਹਾਂਜੀ।
ਤੇ ਅੱਗੇ ਡਰੇਨ ਹੈਗੀ ਸੀ ਤੇ ਸਾਡਾ ਨੁਕਸਾਨ ਨਹੀਂ ਸੀ ਹੁੰਦਾ ਕਿ ਉਹ ਪਾਣੀ ਵਗਦਾ ਹੀ ਨਿਕਲ ਜਾਂਦਾ ਹੈ।
ਤਿੰਨੇ ਕਿਸਾਨ ਆ ਜੀ, ਤਿੰਨੇ ਕਿਸਾਨ ਰੋਕਣ ਦੇ, ਤਿੰਨੇ ਕਿਸਾਨ। ਇਹ ਡਰੇਨ ਅੱਜ ਦੀ ਨਹੀਂ, ਪਤਾ ਨਹੀਂ ਪੰਜਾਹ ਸਾਲ ਪੁਰਾਣੀ ਆ। ਆ ਹੁਣ ਆ ਜਿਹੜੀ ਜਿੱਥੇ ਆਪਾਂ ਖੜੇ ਆ, ਇਹ ਪੈਲੀ ਠੇਕੇ ਤੇ ਲਈ ਗਈ ਆ। ਇਹ ਬੰਦੇ ਨੇ ਸੱਤਰ ਹਜ਼ਾਰ ਨੂੰ ਠੇਕੇ ਤੇ ਲਈ, ਇਹਦੇ ਵਿੱਚ ਦੋ ਮਹੀਨੇ ਨਹੀਂ ਝੋਨਾ ਲੱਗਣਾ। ਉਹ ਕਿੱਥੋਂ ਆਪਦਾ ਠੇਕਾ ਤਾਰੂ, ਕਿੱਥੋਂ ਪੈਸੇ ਲਿਆਊਗਾ?
ਬਜ਼ੁਰਗੋ, ਜੇਕਰ ਇਹ ਨਹੀਂ ਮੰਨੀ ਜਾਂਦੀ ਤੁਹਾਡੀ ਡਰੇਨ ਪੁੱਟਣ ਦੀ ਮੰਗ ਜਾਂ ਡਰੇਨ ਬਹਾਲ ਕਰਨ ਦੀ ਮੰਗ, ਫੇਰ ਕੀ ਕਦਮ ਹੋਏਗਾ?
ਫਿਰ ਅਸੀਂ
ਸਤਿ ਸ਼੍ਰੀ ਅਕਾਲ ਦੋਸਤੋ, R P D twenty four ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਮਾਨਸੂਨ ਚੱਲ ਰਹੀ ਹੈ। ਇਸ ਵਕਤ ਅਗਲੇ ਸੱਤ ਦਿਨ ਦੇ ਲਈ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਕਰਕੇ ਤੁਸੀਂ ਖਬਰਾਂ ਦੇਖੀਆਂ ਹੋਣਗੀਆਂ, ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਮੀਂਹ ਕਾਰਨ ਭਾਰੀ ਨੁਕਸਾਨ ਹੋਇਆ ਹੈ, ਹੜ੍ਹ ਆ ਚੁੱਕੇ ਨੇ ਔਰ ਅਗਲੇ ਸੱਤ ਦਿਨਾਂ ਵਾਸਤੇ ਪੰਜਾਬ ਦੇ ਵਿੱਚ ਵੀ ਯੈਲੋ ਅਲਰਟ ਜਾਰੀ ਹੈ ਕਿ ਭਾਰੀ ਬਾਰਿਸ਼ ਹੋਣ ਦਾ ਖਦਸ਼ਾ ਹੈ। ਔਰ ਕਿਸਾਨ ਨੇ ਜਿਹੜੇ ਉਹ ਇਸ ਵਕਤ ਆਪਣੀਆਂ ਜ਼ਮੀਨਾਂ ਨੂੰ ਜਿਹੜਾ ਆ ਫਸਲਾਂ ਨੂੰ ਲੈ ਕੇ ਬੜੇ ਚਿੰਤਤ ਨੇ, ਕਿਉਂਕਿ ਅਜੇ ਤਾਂ ਥੋੜੀ ਬਾਰਿਸ਼ ਹੋਈ ਹੈ, ਪਰ ਥੋੜੀ ਬਾਰਿਸ਼ ਦੇ ਬਾਅਦ ਹੀ ਫਸਲਾਂ ਦੇ ਵਿੱਚ ਪਾਣੀ ਭਰ ਚੁੱਕਾ ਹੈ। ਔਰ ਜਿਹੜੇ ਬਰਸਾਤੀ ਨਾਲੇ ਹੁੰਦੇ ਨੇ, ਉਹ ਕਈ ਜਗ੍ਹਾ ਦੇ ਉੱਪਰ ਕੁਝ ਲੋਕਾਂ ਵੱਲੋਂ ਨਜਾਇਜ਼ ਕਬਜ਼ਾ ਕਰਕੇ ਵਾਹੇ ਗਏ ਨੇ ਤੇ ਅਜਿਹਾ ਹੀ ਇੱਕ ਮਾਮਲਾ ਹੈ ਪਿੰਡ ਕਾਲੇਕੇ, ਜਿੱਥੇ ਇਹ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਇਹ ਸਾਰਾ ਏਰੀਆ ਆਉਂਦਾ ਹੈ ਔਰ ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਸਾਥੀ ਨੂੰ ਕਹਾਂਗਾ ਕੈਮਰਾ ਘੁਮਾ ਦਿਓ ਕਿ ਆਹ ਜਿਹੜੀਆਂ ਤੁਸੀਂ ਨਿਸ਼ਾਨ ਲੱਗੇ ਹੋਏ ਦੇਖ ਸਕਦੇ ਹੋ, ਇਹ ਬਰਸਾਤੀ ਨਾਲੇ ਦੇ ਨਿਸ਼ਾਨ ਨੇ, ਜਿੱਥੋਂ ਬਰਸਾਤ ਦਾ ਵਾਧੂ ਪਾਣੀ ਇਸ ਨਾਲੇ ਰਾਹੀਂ ਜਿਹੜਾ ਆ ਲੋਕਾਂ ਨੂੰ ਬਚਾਉਂਦਾ ਸੀ, ਪਰ ਕੁਝ ਲੋਕਾਂ ਵੱਲੋਂ ਜਿਹੜਾ ਇਹ ਬਰਸਾਤੀ ਨਾਲਾ ਵਾਹੁਣ ਕਰਕੇ ਭਾਰੀ ਮੁਸ਼ਕਲ ਹੋ ਰਹੀ ਹੈ, ਫਸਲਾਂ ਤਬਾਹ ਹੋ ਰਹੀਆਂ ਨੇ। ਕਿਸਾਨ ਵੀਰ ਇਕੱਠੇ ਹੋ ਕੇ ਮੰਗ ਕਰ ਰਹੇ ਨੇ ਕਿ ਇਹ ਜਿਹੜਾ ਬਰਸਾਤੀ ਨਾਲਾ ਏ ਇਹਨੂੰ ਮੁੜ ਬਹਾਲ ਕੀਤਾ ਜਾਵੇ। ਇਹ ਜਿਹੜੇ ਵੀਰ ਨੇ, ਇਹ ਜੇਕਰ ਇਹਨਾਂ ਦੀਆਂ ਫਸਲਾਂ ਦੇ ਵਿੱਚ ਜਾਂ ਇਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਬਰਸਾਤੀ ਨਾਲਾ ਲੰਘਦਾ ਪਿਆ ਹੈ ਤਾਂ ਉਹ ਮਹਿਕਮੇ ਨੂੰ ਬੁਲਾ ਕੇ ਇਹ ਛੱਡਣ ਨੂੰ ਤਿਆਰ ਨੇ, ਪਰ ਅਜੇ ਤੱਕ ਕੁਝ ਲੋਕਾਂ ਦਾ ਕਰਕੇ ਜਿਹੜਾ ਹੈ ਬਰਸਾਤੀ ਨਾਲਾ ਕੱਢਿਆ ਨਹੀਂ ਜਾ ਸਕਿਆ, ਜਿਸ ਕਰਕੇ ਥੋੜੇ ਮੀਂਹ ਤੋਂ ਬਾਅਦ ਹੀ ਇਹਨਾਂ ਦੀਆਂ ਫਸਲਾਂ ਦੇ ਵਿੱਚ ਭਾਰੀ ਪਾਣੀ ਭਰ ਚੁੱਕਾ ਹੈ। ਫਸਲਾਂ ਦਾ ਜਿਹੜਾ ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿ ਇਸ ਇਸ ਨਾਲੇ ਦੇ ਵਿੱਚ ਜੋ ਪਾਣੀ ਹੋ ਕੇ ਗੁਜ਼ਰਨਾ ਸੀ ਫਸਲਾਂ ਦੇ ਵਿੱਚ ਪਹੁੰਚ ਚੁੱਕਾ ਹੈ, ਫਸਲਾਂ ਖਰਾਬ ਹੋ ਰਹੀਆਂ ਨੇ, ਉਹ ਵੀ ਮੌਕਾ ਦਿਖਾਉਂਦੇ ਆ ਤੁਹਾਨੂੰ, ਆਓ ਚੱਲਦੇ ਆ। ਸੋ ਦੋਸਤੋ, ਬਰਸਾਤੀ ਨਾਲੇ ਉੱਪਰ ਨਜਾਇਜ਼ ਕਬਜ਼ਾ ਹੋਣ ਕਰਕੇ ਤੁਹਾਨੂੰ ਮੌਕਾ ਪਹਿਲਾਂ ਉੱਥੇ ਦਿਖਾਇਆ, ਹੁਣ ਪਹੁੰਚੇ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਫਸਲ ਇਸ ਵਕਤ ਤਬਾਹ ਹੋ ਚੁੱਕੀ ਹੈ। ਇਹ ਪੰਜ ਸੌ ਏਕੜ ਤੋਂ ਵੱਧ ਜਿਹੜੀ ਫਸਲ ਹੈ ਇਸ ਬਰਸਾਤੀ ਨਾਲੇ ਦੇ ਪਾਣੀ ਦੇ ਜਿਹੜਾ ਆ ਅਧੀਨ ਆ ਚੁੱਕੀ ਆ ਔਰ ਬਹੁਤ ਵੱਡਾ ਨੁਕਸਾਨ ਕਿਸਾਨਾਂ ਦਾ ਹੋ ਚੁੱਕਾ ਹੈ। ਇਸ ਸੰਬੰਧੀ ਅਸੀਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਆਖਰ ਕਿਉਂ ਬਰਸਾਤੀ ਨਾਲਾ ਪੂਰਿਆ ਗਿਆ ਹੈ ਔਰ ਨਜਾਇਜ਼ ਕਬਜ਼ੇ ਕਿਉਂ ਹੋਏ ਨੇ। ਸਾਡੇ ਨਾਲ ਵੀਰ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਇਹ ਕਿਹੜਾ ਪਿੰਡ ਹੈ?
ਇਹ ਪਿੰਡ ਜੀ ਸੱਫਾ ਸਿੰਘ ਵਾਲਾ, ਬੰਗਲਾ ਰਾਏ, ਕਾਲੇ ਕੇ ਤਾੜ, ਤਲਵੰਡੀ ਸੋਭਾ ਸਿੰਘ, ਕੋਟ ਬੁੱਢਾ, ਨੌਬਾਦ, ਇਹ ਸਾਰੇ ਪਿੰਡਾਂ ਨੂੰ ਇਹ ਡਰੇਨ ਦੀ ਮਾਰ ਵੱਜੀ ਹੈ।
ਸੱਤ ਅੱਠ ਪਿੰਡ ਹੋ ਸਕਦੇ
ਬਸ ਜ਼ਿਆਦਾ ਹੀ ਹੈ, ਤਕਰੀਬਨ ਦਸ ਪਿੰਡ ਆਉਂਦੇ ਆ ਜੀ ਇਹਦੇ ਵਿੱਚ। ਉਦੋਂ ਗਾੜੀ ਫੇਰ ਪਿੰਡ ਵਾਧੂ ਆ ਜੀ, ਬਹੁਤ ਜ਼ਿਆਦਾ, ਜਿੱਦ ਗਾਂਹ ਜਾ ਕੇ ਪਾਣੀ ਦੀ ਮਾਰ ਵੱਜਣ ਦੀ।
ਤੇ ਇਹ ਪਾਣੀ ਜਿਹੜਾ ਆ ਬਰਸਾਤ ਦਾ ਪਾਣੀ ਹੈ, ਦਰਿਆ ਦਾ ਪਾਣੀ ਹੈ ਜਾਂ ਬਰਸਾਤੀ ਨਾਲੇ ਦਾ ਹੀ ਸਾਰਾ?
ਬਰਸਾਤ ਦਾ ਪਾਣੀ ਆ ਜੀ, ਉੱਚੇ ਲੈਵਲ ਤੋਂ ਆਉਂਦਾ ਜੇ, ਡਰੇਨ ਕਿਸਾਨਾਂ ਨੇ ਨੱਪੀ ਹੋਈ ਆ, ਉਹਦੇ ਕਾਰਨ ਇਹ ਸਾਰੀ ਮਾਰ ਵੱਜਣ ਦੀ ਹੈ।
ਹਾਂਜੀ, ਕਿਹੜੇ ਕਿਸਾਨ ਨੇ ਉਹ?
ਕਿਸਾਨ ਜੀ ਗੁਰਪ੍ਰੀਤ ਸਿੰਘ ਪੁੱਤਰ ਲਖਵਿੰਦਰ ਸਿੰਘ ਕਾਲੇ ਕੇ ਉਤਾੜ, ਹਰਪ੍ਰੀਤ ਸਿੰਘ ਪੁੱਤਰ ਲਖਵਿੰਦਰ ਸਿੰਘ ਕਾਲੇ ਕੇ ਉਤਾੜ, ਸੁਖਦੇਵ ਸਿੰਘ ਪੁੱਤਰ ਬਿਸ਼ਨ ਸਿੰਘ ਕੋਟ ਬੁੱਢਾ, ਨਾਲ ਉਹਦੇ ਨਾਲ ਹੋਰ ਵੀ ਭਾਈਵਾਲ ਬਥੇਰੇ ਆ ਜੀ। ਉਹਨਾਂ ਵੀ ਆਪਦੇ ਕੋਈ ਇਹ ਜਿਹੜਾ ਸਰਕਾਰ ਦਾ ਰਕਬਾ ਕੱਟਿਆ ਆ ਉਹਦੇ ਸਟੇ ਬਣਾਈ ਫਿਰਦੇ ਆ ਜੀ।
ਅੱਛਾ ਜੀ, ਇਹ ਨਜਾਇਜ਼ ਹੈ ਫਿਰ?
ਨਜਾਇਜ਼ ਜੀ, ਸਰਕਾਰੀ ਖਾਤਾ ਸਰਖਾਤਿਆਂ ਦੇ ਵਿੱਚੋਂ ਕੱਟੀ ਆ ਜੀ, ਮੁਰੱਬੇਬੰਦੀ ਦੇ ਵੇਲੇ ਪਹਿਲਾਂ ਦੀ ਕੱਟੀ ਆ ਜੀ, ਖਲਾਈ ਹੁੰਦੀ ਰਹੀ। ਵੱਡੇ ਬਜ਼ੁਰਗ ਦੱਸਦੇ ਵੀ ਇਹ ਡਰੇਨ ਚੱਲਦੀ ਰਹੀ ਆ, ਤਾਂ ਦਸ ਬਾਰਾਂ ਸਾਲ ਤੋਂ ਪਹਿਲਾਂ ਵੀ ਵਗਦੀ, ਦਸ ਬਾਰਾਂ ਸਾਲ ਤੋਂ ਇਹਨਾਂ ਨੱਪੀ ਆ ਜੀ ਡਰੇਨ ਕਿਸਾਨਾਂ ਨੇ।
ਇਹ ਕੋਈ ਮਹਿਕਮੇ ਨਾਲ ਤੁਸੀਂ ਸੰਪਰਕ ਕੀਤਾ ਹੋਵੇ?
ਬੜੇ ਜੀ ਮਹਿਕਮੇ ਬੜੇ ਆਏ ਆ ਜੀ, ਹਰ ਮਹਿਕਮਾ ਆਉਂਦਾ ਇੱਥੇ ਵੇਖ ਕੇ ਜਾਂਦਾ ਵਾ। ਤੇ ਹੁਣ ਅਸੀਂ ਫੇਰ ਪਿੱਛੇ ਜੇ ਮਹਿਕਮਾ ਆਇਆ ਸੀ, ਥੋੜੇ ਦਿਨ ਹੋਏ ਆ, ਮਸ਼ੀਨਾਂ ਚੱਲੀਆਂ, ਸਾਰਾ ਮਹਿਕਮਾ ਨਾਲ ਆਇਆ, ਉਹਨਾਂ ਗਾੜੀ ਸਟੇ ਕਰ ਦਿੱਤਾ ਜੀ।
ਸਟੇ ਕਿੰਨੇ ਕਰ ਦਿੱਤਾ ਸਟੇ?
ਹਰਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਤੇ ਸੁਖਦੇਵ ਸਿੰਘ ਨੇ, ਤੇ ਹੋਰ ਵੀ ਉਹਨਾਂ ਨਾਲ ਭਾਈਵਾਲ ਹੈਗੇ, ਉਹਨਾਂ ਆਪਦੇ ਸਟੇ ਲਏ।
ਅੱਛਾ ਜੀ। ਤੇ ਜਿਆਦੇ ਸਰਕਾਰੀ ਜ਼ਮੀਨ ਹੈ, ਸਰਕਾਰੀ ਜ਼ਮੀਨ ਦੇ ਉੱਤੇ ਜਾਂ ਸਰਕਾਰ ਦਾ ਇਹ ਇਹ ਜਿਹੜਾ ਨਾਲਾ ਹੈ, ਜਿਹੜਾ ਬਰਸਾਤੀ ਨਾਲਾ, ਇਹ ਸਰਕਾਰ ਦਾ ਡਰੇਨ ਹੈ, ਫਿਰ ਇਹਦੇ ਤੇ ਸਟੇ ਕਿੱਦਾਂ ਲਿਆ ਜਾ?
ਹਾਂਜੀ, ਉਹ ਛਿਆਸੀ ਬੰਦੇ ਆ ਜੀ ਲੀਡਰਾਂ ਦੇ, ਉਹਨਾਂ ਦਾ ਨਾਲ ਜੋੜ ਮੇਲਾ ਹੈਗਾ ਜੀ, ਤੇ ਸਾਡੀ ਸੁਣਵਾਈ ਨਹੀਂ ਹੋਣ ਡਈ।
ਗਰਮਾ ਕੀਤਾ ਦਾਲ
ਗੁਰਮਾਹ ਕੀਤਾ।
ਤੇ ਤੁਸੀਂ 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 ਵੀ ਵੋਟਰ ਹੋ, ਤੁਸੀਂ ਲੀਡਰਾਂ ਤੱਕ ਕਿਉਂ ਨਹੀਂ ਪਹੁੰਚ ਕਰਦੇ?
ਇਹ ਜਿਹੜਾ ਛੋਟਾ ਗਰੀਬ ਕਿਸਾਨ ਆ, ਉਹਦੀ ਕਿਤੇ ਨਹੀਂ ਸੁਣਵਾਈ ਹੈਗੀ।
ਸਰ ਸਾਨੂੰ ਕੀ ਪਤਾ ਕਿ ਸਟੇ ਆ ਕਿ ਕੀ ਉਹਨਾਂ ਕਰ ਦਿੱਤਾ ਗਾੜੀ, ਸਾਨੂੰ ਕਿਹੜਾ ਵਿਖਾਇਆ ਕਿ ਅਸੀਂ ਕਿਹੜਾ ਵੇਖਿਆ ਸਟੇ ਆ ਕਿ ਕੀ ਆ।
ਅੱਛਾ,
ਸਾਨੂੰ ਤੇ ਟਾਲ ਮਟੋਲ ਹੀ ਕੀਤੀ ਆ ਜੀ, ਉਹਨਾਂ ਕੋਲੇ ਸਟੇ ਆ ਜੀ, ਆਏ ਆ ਜੀ, ਉਹ ਆ ਜੀ।
ਅਫਸਰ ਕੀ ਵੇ? ਅੱਛਾ ਜੀ।
ਹਾਂਜੀ
ਤੇ ਇਹ ਹੁਣ ਜੇ ਜ਼ਮੀਨ ਦੇ ਵਿੱਚ ਅ, ਜਿਹੜਾ ਡਰੇਨ ਆ, ਡਰੇਨ ਨਹੀਂ ਪੁੱਟੀ ਜਾਂਦੀ ਤਾਂ ਫੇਰ ਕੀ ਅ, ਤੁਹਾਡਾ?
ਸਰ, ਸਾਡਾ ਤਾਂ ਸਰ ਹਰ ਵਾਰੀ ਅੱਠ ਨੌ ਸੌ ਕਿੱਲੇ ਦਾ ਨੁਕਸਾਨ ਤੁਸੀਂ ਵੇਖਣ ਹੀ ਡਏ ਜੇ। ਅਸੀਂ ਤੇ ਹਰ ਵਾਰੀ ਇਹ ਫਸਲ ਮਰ ਜਾਂਦੀ ਆ।
ਕਿੰਨੇ ਸਾਲਾਂ ਤੋਂ?
ਉਹ ਅਸੀਂ ਘਰਾਓ ਕਰਾਂਗੇ ਫਿਰ।
ਇਹਨਾਂ ਤਿੰਨਾਂ ਕਿਸਾਨਾਂ ਦੇ ਕਾਰਨ ਹੀ ਇਹ ਸਾਰੀ ਫਸਲ ਬਰਬਾਦ ਹੋਈ ਜਾਂਦੀ ਹੈ। ਜੇ
ਤੁਸੀਂ ਤੁਸੀਂ ਇਕੱਠੇ ਹੋ ਕੇ ਇਹਨਾਂ ਕਿਸਾਨਾਂ ਪਾਸ ਨਹੀਂ ਗਏ? ਉਹ ਕੀ ਕਹਿੰਦੇ ਨੇ?
ਸਰ ਉਹ ਆਂਦੇ ਅਸੀਂ ਨਹੀਂ ਛੱਡਣੀ, ਤੁਸੀਂ ਛਡਾ ਲਓ ਇੱਥੇ, ਜਿਹੜੇ ਮੰਤਰੀ ਕੋਲੇ ਜਾਣਾ ਚੱਲ ਜਾਓ, ਅਸੀਂ ਨਹੀਂ ਛੱਡਣੀ, ਜਿੱਥੇ ਲੱਗਦਾ ਜ਼ੋਰ ਲਾ ਲਓ, ਇਦਾਂ ਆਂਦੇ ਹਨ।
ਕਿਉਂ? ਬਜ਼ੁਰਗੋ, ਅੱਗੇ ਆ ਜਾਓ, ਕੀ ਕਹਿਣਾ ਚਾਹੁੰਦੇ ਹੋ? ਇੰਨੀ ਫਸਲ ਇੰਨੇ ਸਾਲਾਂ ਤੋਂ ਔਰ ਕਿਸਾਨ ਹੀ ਕਿਸਾਨ ਦਾ ਵੈਰੀ ਹੋਇਆ ਹੈ।
ਨਹੀਂ, ਅਸੀਂ ਤੇ ਅੱਜ ਵੀ ਹੱਥ ਹੀ ਜੋੜਦੇ ਹਾਂ ਸਰਕਾਰਾਂ ਦੇ ਗਾੜੀ ਵੀ ਜੋ ਗੌਰਮੈਂਟ ਆ, ਗੌਰਮੈਂਟ ਆਪਦੀ ਜ਼ਿੰਮੇਵਾਰੀ ਨੂੰ ਸਮਝੇ ਕਿ ਟ੍ਰੇਨ ਜਿਹੜੀ ਪੁੱਟ ਕੇ ਦਾ ਨਿਕਾਸ ਜਿਹੜਾ ਚਾਲੂ ਕੀਤਾ ਜਾਵੇ ਤੇ ਸਾਰੇ ਜ਼ਿਮੀਂਦਾਰ ਜਿਹੜੇ ਥਾਂ ਥਾਂ ਰੋਟੀ ਖਾਣ, ਕਿਉਂਕਿ ਸਾਡੀ ਜ਼ਮੀਨ ਅੱਗੇ ਵੀ ਪਾਣੀ ਵਗਦਾ ਹੀ ਆ।
ਹਾਂਜੀ।
ਅੱਗੇ ਟ੍ਰੇਨ ਹੈਗੀ ਸੀ ਤੇ ਸਾਡਾ ਨੁਕਸਾਨ ਨਹੀਂ ਸੀ ਹੁੰਦਾ ਕਿ ਉਹ ਪਾਣੀ ਵਗਦਾ ਹੀ ਨਿਕਲ ਜਾਂਦਾ ਹੈ, ਆਉਂਦਾ ਹੀ ਪਾਣੀ ਤੁਰਿਆ ਜਾਂਦਾ ਹੈ। ਹੁਣ ਪਾਣੀ ਜਿਹੜਾ ਇਕੱਠਾ ਹੁੰਦਾ, ਜੋ ਧੁੱਪ ਲੱਗਦੀ, ਮਰੋੜਾ ਵੱਜਦਾ, ਝੋਨੇ ਥੱਲੇ ਗਲ ਜਾਂਦੇ ਆ। ਤੇ ਜਿਹੜੀ ਸਾਡੇ ਦਵਾਈਆਂ ਖਾਦਾਂ ਪਾਈਆਂ, ਚੱਕੜ ਦੇ ਵਾਈ ਜਿਹੜੀ ਆ ਸਾਰੀ ਪਾ ਕੇ ਦਸ ਪੰਦਰਾਂ ਹਜ਼ਾਰ ਰੁਪਇਆ ਲਾ ਕੇ ਝੋਨਾ ਜਿਹੜਾ ਮੁੱਢ ਵੱਜਦਾ ਸ਼ੁਰੂ ਹੁੰਦਾ ਝੋਨਾ। ਹੁਣ ਫੇਰ ਸਾਨੂੰ ਦਸ ਦਸ ਹਜ਼ਾਰ ਰੁਪਇਆ ਫੇਰ ਲਾ ਕੇ ਫੇਰ ਦੁਬਾਰਾ ਇਹ ਹਰ ਸਾਲ ਹੀ ਕਰਨਾ ਪੈਂਦਾ।
ਪਹਿਲੀ ਬਰਸਾਤ ਹੋਈ ਹੈ, ਪੰਜਾਬ ਦੇ ਵਿੱਚ ਯੈਲੋ ਅਲਰਟ ਜਾਰੀ ਹੈ, ਅਗਲੇ ਸੱਤ ਦਿਨ ਹੋਰ ਜ਼ਿਆਦਾ ਬਰਸਾਤ ਹੋਣ ਦੇ ਅਸਾਰ ਨੇ।
ਪਹਿਲੀ ਵਾਰ। ਹਾਂਜੀ,
ਫਿਰ
ਸਾਡੇ ਤੇ ਪੰਜਾਬੀ ਬੰਦੇ ਆ, ਸਾਨੂੰ ਤੇ ਇਹ ਪਤਾ ਵੀ ਆਹ ਹਾੜ ਆ ਤੇ ਗਾੜੀ ਸਾਉਣ ਸਾਉਣ ਚ ਮੀਂਹ ਜ਼ਿਆਦਾ ਪੈਂਦਾ। ਸਾਡਾ ਨੁਕਸਾਨ ਜਿਹੜਾ ਇਦੋਂ ਵੀ ਵੱਡਾ। ਜੇ ਅਸੀਂ ਦੂਜੀ ਵਾਰ ਲਾ ਕੇ ਫੇਰ ਮਰ ਗਿਆ ਤੇ ਫੇਰ ਸਾਡੇ ਪੱਲੇ ਕੀ ਆ? ਫਿਰ ਅਸੀਂ ਕਿੱਥੋਂ ਜਿੰਨਾਂ ਦੇ ਅਸੀਂ ਪੈਸੇ ਦੇਣੇ ਆ, ਕਿੱਥੋਂ ਦੇਵਾਂਗੇ?
ਕਿੰਨ- ਕਿੰਨੀ ਤਕਰੀਬਨ ਕਿੰਨੀ ਫਸਲ ਇਹਨਾਂ ਸਾਰੇ ਪਿੰਡਾਂ ਦੀ ਹੋ ਸਕਦੀ?
ਇਹਨਾਂ ਪਿੰਡਾਂ ਦੀ ਅਸੀਂ ਤੇ ਤਲਵੰਡੀ ਸੋਭਾ ਸਿੰਘ ਤੱਕ ਨੌ ਸੌ ਕਿੱਲਾ ਗਿਣਦਾ ਮੈਂ, ਜਿੱਥੋਂ ਤੱਕ ਮੇਰਾ ਏਰੀਆ।
ਅੱਛਾ ਜੀ।
ਕਿਉਂ ਇਹ ਮੈਂ ਪਹਿਲੋਂ ਵੀ ਆਂਦਾ ਆਇਆ, ਹੁਣ ਵੀ ਆਂਦਾ ਤੇ ਲਿਖ ਕੇ ਮੈਂ ਦੇ ਚੁੱਕਾ, ਡੀਸੀ ਸਾਹਿਬ ਨੂੰ ਦੇ ਚੁੱਕਾ ਵੀ ਇੰਨਾ ਇੰਨਾ ਨੁਕਸਾਨ ਹੁੰਦਾ।
ਪਟਵਾਰੀ ਸਾਹਿਬ ਦੀ ਰਿਪੋਰਟ ਦੀ ਤੁਸੀਂ ਗੱਲ ਕਰ ਰਹੇ ਸੀ, ਪਟਵਾਰੀ ਸਾਹਿਬ ਦੀ ਰਿਪੋਰਟ ਕੀ ਕਹਿੰਦੀ ਹੈ?
ਪਟਵਾਰੀ ਸਾਹਿਬ ਦੀ ਰਿਪੋਰਟ ਜੀ, ਉਹਨਾਂ ਮੌਕਾ ਵੇਖਿਆ ਜੀ।
ਹਾਂਜੀ।
ਅਸੀਂ ਮੰਤਰੀ ਸਾਹਿਬ ਦੇ ਜਾ ਕੇ ਪੇਸ਼ ਹੋਏ ਹਾਂ ਵੀ ਵੇਖੋ ਜੀ ਕਿਸਾਨਾਂ ਦਾ ਕੋਈ ਸਾਡਾ ਵੀ ਕੋਈ ਸੁ- ਸੁਣਵਾਈ ਹੋਵੇ। ਉਹਨਾਂ ਤੋਂ ਉਹਨਾਂ ਫੋਨ ਕੀਤਾ ਵੀ ਪਟਵਾਰੀ ਸਾਹਿਬ ਜਾ ਕੇ ਮੌਕਾ ਵੇਖੋ ਜੀ ਕਿਸਾਨਾਂ ਦੀ ਵੀ ਇਹਨਾਂ ਦਾ ਕੀ ਹੱਲ ਕੋਈ ਕੱਢਿਆ ਜਾਵੇ। ਉਹਨਾਂ ਰਿਪੋਰਟ ਬਣਾ ਕੇ ਮਹਿਕਮੇ ਨੂੰ ਦਿੱਤੀ, ਮਹਿਕਮਾ ਸਾਰਾ ਆਇਆ ਜੀ ਇੱਥੇ, ਡਰੇਨ ਪੁੱਟਣ ਆਏ ਗਾੜੀ, ਉਹਨਾਂ ਬੰਦਿਆਂ ਨੇ ਸਟੇ ਕਰ ਦਿੱਤੇ ਆ ਜੀ ਸਾਡੇ ਵੀ ਅਸੀਂ ਖਾ- ਜਿਹੜਾ ਸਰਕਾਰੀ ਖਾਤਾ ਡਰੇਨ ਦਾ ਸਟੇ ਕਰਾਇਆ ਜੀ।
ਆਏਗਾ ਇਹਨੂੰ ਪਤਾ ਹੀ ਨਹੀਂ ਬਿਆਨ ਕਿੰਨੇ ਦੀ।
ਔਰ ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਬਰਸਾਤੀ ਨਾਲੇ ਦੇ ਕਾਰਨ ਕਿੰਨੇ ਕਿਸਾਨ ਇਸ ਵਕਤ ਪਰੇਸ਼ਾਨੀ ਦੇ ਵਿੱਚੋਂ ਗੁਜ਼ਰ ਰਹੇ ਨੇ। ਵੀਰ ਜੀ, ਇਹ ਨੌ ਸੌ ਕਿੱਲੇ ਦੇ ਲਗਭਗ ਜ਼ਮੀਨ ਹੈ ਔਰ ਤਿੰਨ ਕਿਸਾਨ ਹੀ ਤੁਸੀਂ ਦੱਸ ਰਹੇ ਹੋ।
ਹਾਂਜੀ, ਤਿੰਨੇ ਕਿਸਾਨ ਆ ਜੀ, ਤਿੰਨੇ ਕਿਸਾਨ ਰੋਕਣ ਦੇ, ਤਿੰਨੇ ਕਿਸਾਨ। ਇਹ ਡਰੇਨ ਅੱਜ ਦੀ ਨਹੀਂ, ਪਤਾ ਨਹੀਂ ਪੰਜਾਹ ਸਾਲ ਪੁਰਾਣੀ ਆ, ਚੱਲਦੀ ਰਹੀ ਆ। ਸਾਡੇ ਆਂਦੇ ਕਿ ਦਾ ਪਹਿਲਾਂ ਖਲਾਈ ਵੀ ਹੁੰਦੀ ਰਹੀ ਆ। ਆ ਦਸ ਸਾਲ ਪੰਦਰਾਂ ਸਾਲ ਹੋ ਗਏ ਬੰਦ ਕੀਤੀ ਤੋਂ। ਜਦੋਂ ਤੋਂ ਇਹ ਬੰਦ ਕੀਤੀ ਆ, ਆ ਸਾਰਾ ਨੌ ਸੌ ਹਜ਼ਾਰ ਕਿੱਲਾ ਜਿਹੜਾ ਡੁੱਬ ਕੇ ਤਬਾਹ ਹੋ ਜਾਂਦਾ। ਇਹ ਪਤਾ ਨਹੀਂ ਕਿੰਨੇ ਕੁ ਵਿਚਾਰਿਆਂ ਦਾ ਨੁਕਸਾਨ ਹੋ ਚੁੱਕਾ ਵਾ। ਕਈ ਬੰਦੇ ਇਹੋ ਜਿਹੇ ਇੱਥੋਂ ਪੈਲੀ ਵੇਚ ਕੇ ਵਿਚਾਰੇ ਨਿਕਲ ਗਏ, ਛੱਡ ਕੇ ਚਲੇ ਗਏ, ਕਰਜ਼ਾ ਉਹਨਾਂ ਤੇ ਚੜ ਗਿਆ। ਆ ਹੁਣ ਆ ਜਿਹੜੀ ਜਿੱਥੇ ਆਪਾਂ ਖੜੇ ਆ, ਇਹ ਪੈਲੀ ਠੇਕੇ ਤੇ ਲਈ ਗਈ ਆ। ਇਹ ਬੰਦੇ ਨੇ ਸੱਤਰ ਹਜ਼ਾਰ ਨੂੰ ਠੇਕੇ ਤੇ ਲਈ, ਇਹਦੇ ਵਿੱਚ ਦੋ ਮਹੀਨੇ ਨਹੀਂ ਝੋਨਾ ਲੱਗਣਾ। ਉਹ ਕਿੱਥੋਂ ਆਪਦਾ ਠੇਕਾ ਤਾਰੂ, ਕਿੱਥੋਂ ਪੈਸੇ ਲਿਆਊਗਾ?
ਉਹਨਾਂ ਕਿਸਾਨਾਂ ਦੀ ਜ਼ਮੀਨ ਨਹੀਂ ਵਿੱਚ ਆਉਂਦੀ?
ਆਉਂਦੀ ਆ, ਸਿਰਫ ਉਹਨਾਂ ਦੀ ਅੜੀ ਆ ਕਿ ਅਸੀਂ ਉਹਨਾਂ ਦੀ ਜ਼ਮੀਨ ਤਾਂ ਵੀ ਪੈਂਦੀ ਹੈ, ਅੜੀ ਆ ਕਿ ਅਸੀਂ ਇੱਥੇ ਪੁੱਟਣ ਨਹੀਂ ਦੇਣੀ। ਉਹ ਲੜਾਈ ਕਰਨ ਨੂੰ ਚਾਹੁੰਦੇ ਆਂਦੇ, ਅਸੀਂ ਆਂਦੇ ਪੁੱਟਣ ਨਹੀਂ ਦੇਣੀ, ਜਿੱਥੇ ਮਰਜ਼ੀ ਭੱਜ ਲਓ ਤੁਸੀਂ।
ਤੇ ਪਹਿਲਾਂ ਜਦੋਂ ਸ਼ੁਰੂਆਤ ਹੋਈ ਡਰੇਨ ਵਾਹੁਣ ਦੀ, ਫਿਰ ਉਦੋਂ ਤੁਸੀਂ ਕਿਉਂ ਨਹੀਂ ਰੋਕਿਆ?
ਸਰਦਾਰ ਜੀ, ਇਹ ਪਹਿਲਾਂ ਚੱਲਦੀ ਰਹੀ ਆ, ਜਿਵੇਂ ਹੌਲੀ ਹੌਲੀ ਜਿੱਥੇ ਕਿਸਾਨ ਦਾ ਕਿਸੇ ਦਾ ਮੱਥਾ ਲੱਗਦਾ ਸੀ ਉਦੋਂ ਪੂਰੀ ਗਏ ਪੂਰੀ ਗਏ। ਮੁੜ ਕੇ ਜਦੋਂ ਹੁਣ ਸਾਨੂੰ ਇੱਧਰ ਨੀਵੇਂ ਥਾਂ ਨੂੰ ਲਾਰਾ ਵੱਜਦਾ, ਸਾਨੂੰ ਹੁਣ ਜਾਨ ਨਿਕਲਦੀ, ਉਹਨਾਂ ਦਾ ਪਾਣੀ ਜਿਹੜੇ ਘਰਾਂ ਦਾ ਕਈਆਂ ਦਾ ਨਿਕਲ ਗਿਆ, ਬਾਕੀ ਆ ਜਿਹੜਾ ਸਾਰਾ ਏਰੀਆ ਇਹ ਡੁੱਬ ਗਿਆ।
ਔਰ ਦੇਖ ਸਕਦੇ ਹੋ ਦੋਸਤੋ, ਕਿਸਾਨ ਹੀ ਕਿਸਾਨ ਦੇ ਜਿਹੜਾ ਆ ਖਿਲਾਫ ਹੋਇਆ ਏ। ਵੀਰ ਜੀ, ਕਿਹੜੇ ਕਿਹੜੇ ਮਹਿਕਮੇ ਦੇ ਜਿਹੜੇ ਅਧਿਕਾਰੀ ਨੇ ਇੱਥੇ ਪਹੁੰਚ ਪਹੁੰਚੇ ਨੇ ਔਰ ਆਖਰ ਕਿਉਂ ਇਹ ਜਿਹੜਾ ਕੰਮ ਹੈ ਰੋਕ ਦਿੱਤਾ ਜਾਂਦਾ ਹੈ?
ਮਾਲ ਮਹਿਕਮੇ ਨੇ ਆਪਣੇ ਅਧਿਕਾਰੀ ਭੇਜੇ ਸੀ। ਇੱਥੇ ਪਟਵਾਰੀ ਸਾਹਿਬ ਆਏ, ਕਾਨਗੋ ਸਾਹਿਬ ਆਏ, ਜੇਈ ਸਾਹਿਬ ਆਏ, ਠੀਕ ਆ, ਨਾਲ ਐਸਡੀਐਮ ਸਾਹਿਬ ਆਏ, ਪੁਲਿਸ ਡਿਪਾਰਟਮੈਂਟ ਦੇ ਐਸਐਚਓ, ਨਾਲ ਉਹਨਾਂ ਦਾ ਜੋ ਵੀ ਸਾਰਾ ਆਪਦਾ ਲੈ ਕੇ ਆਇਆ ਲਾਮ ਲਸ਼ਕਰ, ਨਿਸ਼ਾਨਦੇਹੀ ਵਗੈਰਾ ਹੋਈ। ਬਾਕੀ ਰੋਕਣ ਦਾ ਰੀਜ਼ਨ ਆਪਾਂ ਕੀ ਕਹਿ ਸਕਦੇ ਹਾਂ, ਉਹਨਾਂ ਦੀ ਕੋਈ ਕਾਗਜ਼ੀ ਕਾਰਵਾਈ ਜਾਂ ਜਿੱਦਾਂ ਮਰਜ਼ੀ ਕਹਿ ਕੇ, ਕੁਛ ਵੀ ਕਹਿ ਕੇ ਰੋਕ ਦਿੰਦੇ ਆ, ਮਤਲਬ ਇਹ ਕੰਮ ਅੱਗੇ ਚੱਲਣ ਨਹੀਂ ਦਿੰਦੇ। ਜੇ ਇਹਦਾ ਹੱਲ ਨਹੀਂ ਹੁੰਦਾ, ਇਹ ਸਾਰੀ ਫਸਲ ਦਾ ਨੁਕਸਾਨ ਹੁੰਦਾ ਜੀ। ਸਾਡੀ ਕਿਸੇ ਨਾਲ ਜਾਤੀ ਰੰਜਿਸ਼ ਨਹੀਂ ਆ। ਅਸੀਂ ਕਹਿੰਦੇ ਆ ਜੋ ਚੀਜ਼ ਜਿੱਦਾਂ ਵੀ ਆ, ਜਿਹੜੀ ਗੌਰਮੈਂਟ ਦੀ ਆ, ਉਹਨੂੰ ਬਹਾਲ ਕੀਤਾ ਜਾਵੇ। ਅਸੀਂ ਉਹਨਾਂ ਦਾ, ਸਾਡੀ ਕਿਸੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਆ। ਅਸੀਂ ਵੀ ਕਿਸਾਨ ਆ, ਉਹ ਵੀ ਕਿਸਾਨ ਆ, ਪਰ ਕਿਸੇ ਦਾ ਕਿਉਂ ਨੁਕਸਾਨ ਕਰਨਾ? ਹਾਲੀ ਤਾਂ ਪਹਿਲੀ ਬਰਸਾਤ ਆ, ਹਾਲੀ ਤੁਸੀਂ ਹਿਸਾਬ ਲਾ ਲਓ ਦੋ ਮਹੀਨੇ ਬਰਸਾਤ ਆ, ਅਗਲੇ ਸੱਤ ਦਿਨ ਤੱਕ ਆ, ਹਾਲੀ ਰੈੱਡ ਅਲਰਟ ਤੇ ਵੀ ਆਖੀ ਜਾਂਦੇ, ਤੇ ਕੀ ਕਰਾਂਗੇ? ਹਾਲੀ ਜੈਲੋ ਚੱਲਣ ਦਿਆ, ਤੁਸੀਂ ਆਪੇ ਹਿਸਾਬ ਲਾ ਲਓ ਕਿੰਨਾ ਕੁ ਨੁਕਸਾਨ, ਫਿਰ ਕਿਸਾਨ ਵਿਚਾਰਾ ਕੀ ਕਰੇ?
ਬਿਲਕੁਲ ਦੋਸਤੋ, ਯੈਲੋ ਅਲਰਟ ਜਾਰੀ ਹੈ ਪੰਜਾਬ ਦੇ ਵਿੱਚ ਔਰ ਇਹ ਕਿਸਾਨ ਨੇ ਜਿਹੜੇ ਡਰੇਨ ਦੇ ਉੱਪਰ ਨਜਾਇਜ਼ ਕਬਜ਼ਾ ਹੋਣ ਕਰਕੇ ਇਹਨਾਂ ਕਿਸਾਨਾਂ ਦੀ ਫਸਲ ਜਿਹੜੀ ਆ ਉਹ ਪਾਣੀ ਦੀ ਮਾਰ ਹੇਠ ਆ ਚੁੱਕੀ ਹੈ ਔਰ ਇਸ ਵਕਤ ਤੱਕ ਨੌ ਸੌ ਕਿੱਲੇ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਲਗਭਗ ਨੌ ਸੌ ਕਿੱਲਾ ਇਸ ਪਾਣੀ ਦੀ ਮਾਰ ਹੇਠ ਆ ਚੁੱਕਾ ਹੈ। ਬਜ਼ੁਰਗੋ, ਜੇਕਰ ਇਹ ਨਹੀਂ ਮੰਨੀ ਜਾਂਦੀ ਤੁਹਾਡੀ ਡਰੇਨ ਪੁੱਟਣ ਦੀ ਮੰਗ ਜਾਂ ਡਰੇਨ ਬਹਾਲ ਕਰਨ ਦੀ ਮੰਗ, ਫਿਰ ਕੀ ਕਦਮ ਹੋਏਗਾ?
ਫਿਰ ਅਸੀਂ ਇਹੋ ਜਿਹਾ ਵੀ ਜਿੰਨੇ ਹੀ ਭਰਾ ਜ਼ਿਮੀਂਦਾਰ ਰਲ ਕੇ ਤੇ ਹੋ ਸਕਦਾ ਅਸੀਂ ਘਿਰਾਓ ਕਰਾਂਗੇ, ਐਡੀਐਮ ਸਾਹਿਬ ਦੇ ਵੀ ਜਾਵਾਂਗੇ, ਫਿਰ ਅਸੀਂ ਡੀਸੀ ਸਾਹਿਬ ਦੇ ਵੀ ਜਾਵਾਂਗੇ, ਇਹਨਾਂ ਦੇ ਕੰਨਾਂ ਤੱਕ ਆਵਾਜ਼ ਆਪਣੀ ਪਹੁੰਚਾਵਾਂਗੇ ਗੌਰਮੈਂਟ ਦੇ।
ਉਹ ਕਰਾਂਗੇ। ਡੀਸੀ ਸਾਹਿਬ,
ਅਸੀਂ ਤੇ ਇੱਕ ਬੇਨਤੀ ਕਰਦੇ ਹਾਂ ਤੇ ਸਰਕਾਰ ਜਿਹੜੀ ਆ ਭਗਵੰਤ ਮਾਨ ਦੀ ਸਰਕਾਰ, ਜੇ ਕੋਈ ਕੰਮ ਕਰਨਾ ਚਾਹੁੰਦੀ ਹੈ ਤੇ ਇਹਨਾਂ ਜ਼ਿਮੀਂਦਾਰਾਂ ਦਾ, ਜੇ ਗੌਰਮੈਂਟ ਚਾਹੁੰਦੀ ਸਾਡਾ ਭਲਾ, ਗੌਰਮੈਂਟ ਜੇ ਤਰੱਕੀ ਚਾਹੁੰਦੀ ਹੈ ਤੇ ਇਹਨਾਂ ਕਿਸਾਨਾਂ ਦੇ ਨਾਲ ਤਰੱਕੀ ਮਿਲਣੀ ਆ।
ਸਰਕਾਰ ਬੋਲੀ ਹੋ ਚੁੱਕੀ ਹੈ ਜੀ।
ਤੇ ਇਹ ਤਰੱਕੀ ਨੂੰ ਵੇਖਦੇ ਆ ਤੇ ਇਹਨਾਂ ਕਿਸਾਨਾਂ ਨੂੰ ਬਚਾਇਆ ਜਾਵੇ ਤਾਂ ਕਿ ਸਾਡਾ ਵੀ ਯੋਗਦਾਨ ਜਿਹੜਾ, ਸਾਡੀ ਜੇ ਕਣਕ ਪੂਰੀ ਨਿਕਲਦੀ ਆ ਤੇ ਝੋਨਾ ਸਾਡਾ ਮਾਰਿਆ ਜਾਂਦਾ, ਸਾਡੀ ਫਸਲ ਜਿਹੜੀ ਆ ਉਹ ਟਾਈਮ ਸਿਰ ਜਿਹੜੀ ਅਸੀਂ ਉਹਨੂੰ ਬੀਜੀਏ, ਟਾਈਮ ਸਿਰ ਆਪਣੀ ਵੱਢੀਏ, ਇਹਦਾ ਨਿਕਾਸ ਹੋ ਜੇ, ਪਾਣੀ ਨਿਕਲ ਜੇ ਤੇ ਸਾਡੀ ਲੱਗੀ ਫਸਲ ਨਾ ਤਬਾਹ ਹੋਵੇ ਤੇ ਅਸੀਂ ਇਸ ਚੀਜ਼ ਤੋਂ ਬਚੀਏ। ਭਗਵੰਤ ਮਾਨ ਸਾਹਿਬ ਨੂੰ ਬੇਨਤੀ ਸਾਡੇ ਵੱਲੋਂ ਤੇ ਸਰਕਾਰ ਜਿਹੜੀ ਆ ਵੀ ਆਪਣੀ ਉਹ ਇਸ ਗੱਲ ਵੱਲ ਧਿਆਨ ਦੇਵੇ, ਨਲਾਇਕੀ ਨਾ ਵਿਖਾਵੇ, ਇਹ ਮੌਕਾ ਵਾ ਸਾਂਭਣ ਦਾ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਮਜਬੂਰ ਨੇ। ਆਖਰ ਜਦੋਂ ਕਿਸਾਨ ਧਰਨੇ ਲਾਉਂਦੇ ਨੇ ਤੇ ਫਿਰ ਵੀ ਸਰਕਾਰਾਂ ਕਹਿੰਦੀਆਂ ਨੇ ਕਿ ਇਹ ਨਜਾਇਜ਼ ਧਰਨੇ ਨੇ, ਔਰ ਧਰਨਿਆਂ ਦੇ ਵਿੱਚ ਕਿਸਾਨਾਂ ਦੇ ਉੱਪਰ ਤਸ਼ੱਦਦ ਵੀ ਹੁੰਦਾ ਹੈ। ਪਰ ਇਹੋ ਜਿਹੀਆਂ ਮਜਬੂਰੀਆਂ ਨੇ ਜਦੋਂ ਕਹਿੰਦੇ ਨੇ ਬੱਚਿਆਂ ਦਾ ਪੇਟ ਪਾਲਣ ਲਈ ਇਨਸਾਨ ਹਰ ਇੱਕ ਕੰਮ ਕਰਦਾ ਹੈ, ਪਰ ਜਦੋਂ ਬੱਚਿਆਂ ਦੇ ਮੂੰਹ ਚੋਂ ਨਿਵਾਲਾ ਛੁੱਟਣ ਦੀ ਗੱਲ ਆਉਂਦੀ ਹੈ ਤਾਂ ਹਰ ਕੋਈ ਜਿਹੜਾ ਆ ਉਹ ਜੰਗੀ ਸੂਰਮਾ ਬਣ ਜਾਂਦਾ, ਹਰ ਕੋਈ ਤਲਵਾਰ ਚੁੱਕਣ ਲਈ ਮਜਬੂਰ ਹੋ ਜਾਂਦਾ। ਤੇ ਕਿਸਾਨ ਵੀ ਇਸ ਵਕਤ ਇਹ ਸਰਕਾਰ ਨੂੰ ਚੇਤਾਵਨੀ ਦੇ ਰਹੇ ਨੇ ਕਿ ਜੇਕਰ ਇਹਨਾਂ ਦੀ ਇਹ ਮੰਗ ਪੂਰੀ ਨਹੀਂ ਹੁੰਦੀ ਤਾਂ ਇਹਨਾਂ ਨੂੰ ਸੰਘਰਸ਼ ਦੇ ਰਾਹ ਤੁਰਨਾ ਪਵੇਗਾ। ਹੁਣ ਅਸੀਂ ਉਹਨਾਂ ਵੀਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਵੱਲੋਂ ਇਸ ਡਰੇਨ ਦੇ ਉੱਪਰ ਨਜਾਇਜ਼ ਕਬਜ਼ੇ ਦਾ ਇਹਨਾਂ ਨੇ ਦੋਸ਼ ਲਾਇਆ ਹੈ, ਔਰ ਅਸੀਂ ਸੰਬੰਧਿਤ ਵਿਭਾਗ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ, ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।